ਮੈਂ ਤੇਰਾ ਮਾਸੜ ਲੱਗਦਾ ਸਤੌਜ ਤੋਂ। ਉਹ ਯਾਰ ਸੁਰਤ ਕਰ, ਅਸੀਂ ਕੋਈ ਹੁੱਲੜਬਾਜ਼ ਆ ਯਾਰ, ਸਾਨੂੰ ਤੂੰ ਆਪਣੇ ਘਰ ਦੀ ਦੇਲੀ ਮੂਹਰੇ ਨਹੀਂ ਆਉਣ ਦਿੰਦਾ।
ਤੇਰਾ ਇਕੱਲੇ ਦਾ ਸ਼ਹਿਰ ਤਾਂ ਮੁੱਲ ਲਿਆ ਹੋਇਆ। ਅਸੀਂ ਅੱਜ ਇਹਦੇ ਸ਼ਹਿਰ ਚ ਨੂੰ ਪੁੱਛਣਾ ਆ, ਇਹ ਸਾਨੂੰ ਨਜ਼ਰਬੰਦ ਕਰਦਾ। ਓਏ ਅਸੀਂ ਮੁੱਖ ਮੰਤਰੀ ਬਣਾਇਆ ਤੈਨੂੰ, ਤੂੰ ਤਾਂ ਸ਼ੇਖ ਚਿੱਲੀ ਸੀਗਾ, ਤੂੰ ਤਾਂ ਚੁਟਕਲੇ ਸੁਣਾਉਣ ਵਾਲਾ ਸੀ।
ਸੱਤ ਨਾਕਿਆਂ ਉੱਤੋਂ ਲੰਘਣਾ ਪਿਆ, ਪਿੰਡ ਅਹਿਮਦਪੁਰ ਹੈ, ਉੱਥੇ ਪਿੰਡਾਂ ਦੇ ਵਿੱਚ ਪੁਲਿਸ ਭੇਜਤੀ, ਪਹਿਲੀ ਵਾਰ ਦੇਖਿਆ ਇਹ। ਝੂਠ ਬੋਲ ਕੇ ਆਇਆ, ਅਸੀਂ ਹਸਪਤਾਲ ਜਾਂਦੇ ਹਾਂ, ਅਸੀਂ ਫਲਾਣੇ ਥਾਂ ਜਾਂਦੇ ਹਾਂ।
ਸਾਨੂੰ ਰਿਆਸਤ 'ਚ ਲੈਣਗੇ, ਕਿੰਨੇ ਕੁ ਰਿਆਸਤ 'ਚ ਲੈਣਗੇ? ਸਾਰਾ ਪੰਜਾਬ ਜਾਗਿਆ ਹੋਇਆ। ਇਹ ਭਗਵੰਤ ਮਾਨ ਨੇ ਪਿਰਤ ਪਾਈ ਸੀ ਬਈ ਤੁਸੀਂ ਲੀਡਰਾਂ ਨੂੰ ਪੁੱਛੋ ਜੇ ਤੁਹਾਡੇ ਨਾਲ ਧੱਕਾ ਹੁੰਦਾ। ਸਾਤੋਂ ਕਾਹਦਾ ਡਰ ਹੈ? ਕਿਹੜੀ ਪਾਵਲੋ ਡਰ ਹੈ? ਇਹੀ ਪਾਵਲੋ ਦੇ ਵਿੱਚ ਤੂੰ ਜਾਂਦਾ ਸੀ, ਇਸੇ ਪਾਵਲੋ ਤੋਂ ਜਾ ਕੇ ਵੋਟ ਮੰਗਦਾ ਸੀ। ਤੂੰ ਤਾਂ ਖੁੱਲੇ ਦਿਲ ਨਾਲ ਕਹਿੰਦਾ ਭਾਈ ਤੁਹਾਨੂੰ ਦੁੱਖ ਤਕਲੀਫ ਆ, ਤੁਸੀਂ ਆਇਓ, ਮੈਂ ਤੁਹਾਨੂੰ ਚਾਹ ਪਾਣੀ ਦਾ ਇੰਤਜ਼ਾਮ ਕਰਕੇ ਰੱਖੂੰਗਾ, ਤੁਹਾਡੇ ਲਈ ਕੁਰਸੀਆਂ ਲਾ ਕੇ ਰੱਖੂੰ ਜਿਵੇਂ ਰੈਲੀ 'ਚ ਲਾਉਂਦੇ ਨੇ।
ਬਾਈ ਜੀ, ਤੁਸੀਂ ਆਏ ਹੋਗੇ, ਕਿਹੜੇ ਪਿੰਡੋਂ ਆਏ ਹੋਗੇ?
ਅਸੀਂ ਪਿੰਡ ਜੰਡਿਆਲੀ ਤੋਂ ਆਏ ਜੀ।
ਜੰਡਿਆਲੀ ਤੋਂ ਆਏ। ਬਾਈ, ਮੈਂ ਇੱਕ ਗੱਲ ਦੇਖਿਆ ਕਿ ਅੱਜ 3 ਤਰੀਕ ਦੀ ਕਾਲ ਦਿੱਤੀ ਗਈ ਸੀਗੀ Bhaana Sidhu ਦੇ ਹੱਕ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਦੀ, ਕਿਉਂਕਿ ਇਹਦੇ ਵਿੱਚ ਕੋਈ ਵੀ ਹੁੱਲੜਬਾਜ਼ੀ ਨਹੀਂ ਕਰਨੀ ਸੀਗੀ, ਕਿਸੇ ਵੀ ਤਰ੍ਹਾਂ ਦਾ ਕੋਈ ਅਣਗਹਿਲੀ ਨਹੀਂ ਕਰਨੀ ਸੀਗੀ, ਸ਼ਾਂਤਮਈ ਪ੍ਰੋਟੈਸਟ ਦਾ ਕਾਲ ਦਿੱਤੀ, ਪਰ ਉਹ ਵੀ ਇੱਥੇ ਪੁਲਿਸ ਜਿਹੜੀ ਹੈਗੀ ਆ ਛਾਉਣੀ ਦੇ ਵਿੱਚ ਤਬਦੀਲ ਹੋ ਗਈ ਆ ਸੰਗਰੂਰ। ਕੀ ਲੱਗਦਾ ਇਹ ਫਿਰ ਡਰ ਕਾਹਦਾ ਹੈਗਾ, ਬੁਖਲਾਹਟ ਕਾਹਦੀ ਹੈ?
ਇਹ ਜਿਹਦਾ ਦਿਲ ਛੋਟਾ ਹੋਵੇ ਨਾ, ਇਹ ਵਾਹ ਜੀ ਰਿਹਾ, ਇਹਦੀ ਸੋਚ ਨਹੀਂ ਬਦਲੀ, ਸੋਚ ਨੈਗੇਟਿਵ ਹੈ, ਸੈਂਟਰ ਦੇ ਅਧੀਨ ਆ ਭਗਵੰਤ ਮਾਨ।
ਹਾਂ ਹਾਂ
ਇਹ ਇਹਨੂੰ ਲੈ ਬੈਠੂ ਆਹੀ ਗੱਲ, ਜਿਵੇਂ ਬਰਗਾੜੀ ਲੈ ਬੈਠੀ ਅਕਾਲੀਆਂ ਨੂੰ, ਗੁਟਕੇ ਦੀ ਸਹੁੰ ਲਾਏ ਬੈਠੀ ਕੈਪਟਨ ਨੂੰ, ਐਸੇ ਤਰ੍ਹਾਂ ਇਹ ਲੋਕਤੰਤਰ ਦਾ ਘਾਣ ਕਰ ਰਿਹਾ ਯਾਰ।
ਹੂੰ ਹਾਂ ਹੂੰ
ਅਸੀਂ ਸਾਡੀ ਸਾਰੀ ਉਮਰ ਲੰਘ ਗਈ, ਅਸੀਂ ਕਦੇ ਹੁੱਲੜਬਾਜ਼ੀ ਨਾ ਕੀਤੀ ਹੈ ਨਾ ਕਰੀਏ, ਲੇਕਿਨ ਬੋਲਣ ਦਾ ਅਧਿਕਾਰ ਹੈ, ਅਸੀਂ ਬੋਲਣ ਵਾਸਤੇ ਤਾਂ ਇੱਥੇ ਆਏ ਹਾਂ।
ਬਿਲਕੁਲ ਬਿਲਕੁਲ।
ਸਾਨੂੰ ਸੱਤ ਨਾਕਿਆਂ ਉੱਤੋਂ ਲੰਘਣਾ ਪਿਆ, ਪਿੰਡ ਅਹਿਮਦਪੁਰ ਹੈ ਬੁਢਲਾਡੇ ਦੇ ਨਾਲ, ਉੱਥੇ ਪਿੰਡਾਂ ਦੇ ਵਿੱਚ ਪੁਲਿਸ ਭੇਜਤੀ, ਪਹਿਲੀ ਵਾਰ ਦੇਖਿਆ ਇਹ।
ਹੂੰ ਹਾਂ ਪਿੰਡਾਂ ਦੇ ਵਿੱਚ ਵੀ?
ਪਿੰਡਾਂ ਬੱਛੂਆੜੇ ਪੁਲਿਸ ਭੇਜਤੀ,
ਪਿੰਡਾਂ ਵਿੱਚ ਪਿੰਡਾਂ ਵਿੱਚ।
ਡਿਪਟੀ ਪੁਲਿਸ
ਮੇਰੇ ਨਾਲ ਆਏ ਨੇ, ਪਿੰਡ ਕਲੀਪੁਰ ਪੁਲਿਸ ਭੇਜਤੀ, ਦਾਸ ਦੇ ਪਿੰਡ ਅਹਿਮਦਪੁਰ ਪੁਲਿਸ ਭੇਜਤੀ।
ਹੂੰ
ਲੋਕ ਮੋਟਰਸਾਈਕਲਾਂ ਤੇ ਉਹਨਾਂ ਪਰ 6 ਨਾਕੇ ਤਾਂ ਅਸੀਂ ਪਾਰ ਕੀਤੇ ਆ।
6 ਲੱਖ।
ਝੂਠ ਬੋਲ ਕੇ ਆਇਆ, ਅਸੀਂ ਹਸਪਤਾਲ ਜਾਂਦੇ ਹਾਂ, ਅਸੀਂ ਫਲਾਣੇ ਥਾਂ ਜਾਂਦੇ ਹਾਂ।
ਕੇ ਆਈ ਆ ਮਸਤ ਬਾਣੇ ਲਵੇ ਖੜੇ ਤੇ ਪਿੱਛੇ।
ਲੇਕਿਨ ਇੱਕ ਪਾਸੇ ਖੁਸ਼ੀ ਦੀ ਗੱਲ ਹੈ, ਜਿੰਨਾ ਇਹ ਪ੍ਰੈਸ਼ਰ ਪਾਊਗਾ ਅਸੀਂ ਦੂਣ ਸਵਾਏ ਹੋ ਕੇ ਨਿਬੜਾਂਗੇ।
ਹੂੰ
ਜਿਹੜੀ ਅਸਲ ਪਤੇ ਵਾਲੀ ਗੱਲ ਆ, ਮੈਂ ਲਾਸਟ ਕਹਿਣਾ, ਜਿੱਦੇ ਅਸੀਂ 14 ਜਨਵਰੀ ਨੂੰ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦਾ ਕਾਫਲਾ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਕੀਤਾ ਹੈ, ਕਿਉਂਕਿ ਦਾਸ ਲੱਖਾ ਸਿੰਘ ਸਿਧਾਣੇ ਦੇ ਨਾਲ ਹੀ ਗਿਆ 55 ਪਿੰਡਾਂ 'ਚ, ਮੈਂ ਮੂਹਰੀ ਹੁੰਦਾ ਸੀਗਾ।
ਬਿਲਕੁਲ ਬਿਲਕੁਲ ਜੀ। ਹੂੰ ਹੂੰ ਜੀ ਜੀ।
ਉਹਦੇ ਲੱਖਾ ਸਿੰਘ ਜੀ ਨੇ ਇੱਕ ਗੱਲ ਕਹਿਤੀ ਸੀ ਉੱਥੇ ਤਖਤ ਤੇ, ਕਹਿੰਦੇ ਇਹ ਸਾਡੀ ਯਾਤਰਾ ਨੂੰ ਰੋਕਣ ਦਾ ਹਰ ਹਰਬਾ ਵਰਤਣਗੇ।
ਹੂੰ ਉਹ ਹੋ ਰਿਹਾ।
ਦਾਸ ਨੇ ਸਾਰਾ ਕੁਝ ਦੇਖਿਆ, ਜਿਹੜੇ ਮੁੰਡੇ ਝਾੜੂ ਚੱਕੀ ਫਿਰਦੇ ਤੇ ਸਾਰੇ ਇਹਦੇ ਉਲਟ ਹੋ ਚੁੱਕੇ ਨੇ ਇਹਦੀ ਸੋਚ ਕਰਕੇ।
ਬਿਲਕੁਲ
ਜਦੋਂ ਐਡਾ ਵੱਡਾ ਹੁੰਗਾਰਾ ਮਿਲਿਆ, ਉੱਥੋਂ ਦੇ ਬਲਜਿੰਦਰ ਕੌਰ, ਉੱਥੋਂ ਦੇ ਇੱਕ ਇਹਨਾਂ ਨੇ ਰਿਪੋਰਟ ਦਿੱਤੀ ਵੀ ਯਾਤਰਾ ਰੋਕਣੀ ਆ ਰੋਕ ਦਿਓ, ਨਹੀਂ ਸਾਰਾ ਪੰਜਾਬ ਇਹਨਾਂ ਨਾਲ ਜਾ ਲੱਗੂਗਾ।
ਬਿਲਕੁਲ।
ਭਾਨਾ ਸਿੱਧੂ ਉਹਦੇ ਸਾਡੇ ਨਾਲ ਸੀ।
ਹੂੰ
ਲੱਖੇ ਦੇ ਘਰੇ ਅਸੀਂ ਇੱਕ ਪ੍ਰਬੰਧਕੀ ਮੀਟਿੰਗ ਕੀਤੀ ਸੀ, ਕਿਹੜੇ ਕਿਹੜੇ ਪਿੰਡਾਂ 'ਚ ਕਿਵੇਂ ਜਾਣਾ ਹੈ।
ਹੂੰ
ਭਾਨੇ ਸਿੱਧੂ ਨੇ ਇੱਕੋ ਹੀ ਗੱਲ ਕਹੀ ਸੀ, ਕਹਿੰਦਾ ਬਾਪੂ ਮੇਰੀ ਪੱਕੀ ਡਿਊਟੀ ਨਾ ਕਿਤੇ ਲਾਇਓ, ਮੈਂ ਪੰਗਾ ਪਹਾੜਾਂ ਨਾਲ ਲਿਆ ਹੋਇਆ, ਮੇਰੇ ਤੇ ਕਿਸੇ ਵੀ ਸਮੇਂ ਕੋਈ ਵੀ ਇਹ ਗ੍ਰਿਫਤਾਰੀ ਪਾ ਸਕਦੇ ਆ, ਤੁਸੀਂ ਪੰਗਾ ਨਹੀਂ ਲੈਣਾ।
ਬਿਲਕੁਲ ਬਿਲਕੁਲ। ਹਾਂ, ਬਿਲਕੁਲ ਕਰਦੇ ਜੀ, ਬਿਲਕੁਲ ਬਿਲਕੁਲ।
ਸੋ ਅੱਜ ਅਸੀਂ ਸੰਗਰੂਰ ਦੇ ਵਿੱਚ ਨਾਨਕਿਆਣਾ ਚੌਂਕ ਦੇ ਕੋਲੇ ਪਹੁੰਚ ਚੁੱਕੇ ਆ, ਅੱਗੇ ਵੀ ਜਾਂਦੇ ਆ, ਕੀ ਬਣਦਾ ਅਸੀਂ ਦੇਖਦੇ ਆ।
ਹਾਂ, ਪਰ ਅੱਗੇ ਅੱਗੇ ਮੈਂ ਦੇਖ ਰਿਹਾ ਹੈਗਾ ਅੱਗੇ ਅਰੈਸਟ ਪੈ ਰਹੀਆਂ ਨੇ, ਕਿਉਂਕਿ ਜਿਹੜੇ ਵੀ ਜੇਕਰ ਬੰਦੇ ਕੋਈ ਚਾਰ ਵੀ ਬੰਦੇ ਉੱਥੇ ਇਕੱਠੇ ਉਹਨਾਂ ਨੂੰ ਦੇਖ ਰਹੇ ਨੇਗੇ ਤਾਂ ਉਹਨਾਂ ਨੂੰ ਫੜ ਕੇ ਉਹ ਹਿਰਾਸਤ ਦੇ ਵਿੱਚ ਲਿਆ ਜਾ ਰਿਹਾ ਹੈਗਾ। ਅਗਰ ਤੁਹਾਨੂੰ ਹਿਰਾਸਤ ਦੇ ਵਿੱਚ ਲੈਂਦੇ ਨੇ ਤਾਂ ਬਿਲਕੁਲ ਨਹੀਂ ਜੀ।
ਨਹੀਂ, ਜੇ ਸਾਨੂੰ ਰਿਆਸਤ 'ਚ ਲੈਣਗੇ, ਕਿੰਨੇ ਕੁ ਰਿਆਸਤ 'ਚ ਲੈਣਗੇ?
ਹਾਂ ਲੈਣਾ।
ਸਾਰਾ ਪੰਜਾਬ ਜਾਗਿਆ ਹੋਇਆ।
ਹੂੰ
ਇਹ ਭਗਵੰਤ ਮਾਨ ਨੇ ਪਿਰਤ ਪਾਈ ਸੀ ਬਈ ਤੁਸੀਂ ਲੀਡਰਾਂ ਨੂੰ ਪੁੱਛੋ ਜੇ ਤੁਹਾਡੇ ਨਾਲ ਧੱਕਾ ਹੁੰਦਾ। ਅਸੀਂ ਅੱਜ ਇਹਦੇ ਸ਼ਹਿਰ 'ਚ ਇਹਨੂੰ ਪੁੱਛਣਾ ਆ, ਇਹ ਸਾਨੂੰ ਨਜ਼ਰਬੰਦ ਕਰਦਾ।
ਬਿਲਕੁਲ।
ਓਏ ਅਸੀਂ ਮੁੱਖ ਮੰਤਰੀ ਬਣਾਇਆ ਤੈਨੂੰ, ਤੂੰ ਤਾਂ ਸ਼ੇਖ ਚਿੱਲੀ ਸੀਗਾ, ਤੂੰ ਤਾਂ ਚੁਟਕਲੇ ਸੁਣਾਉਣ ਵਾਲਾ ਸੀ, ਤੂੰ ਤਾਂ ਉਹ ਗੱਲਾਂ ਸੁਣਾਉਂਦਾ, ਕਹਿੰਦਾ ਮੁਰਗੀ ਲਊ, ਮੁਰਗੀ ਆਂਡੇ ਦਊ, ਫਿਰ ਆਂਡੇ ਜ਼ਿਆਦਾ ਮੈਂ ਬੱਕਰੀ ਲਊ, ਬੱਕਰੀ ਮੇਮਣੇ ਦਊ, ਫਿਰ ਮੈਂ ਵਿਆਹ ਕਰਾਉਂਗਾ, ਮੇਰੇ ਜਵਾਕ ਹੋਣਗੇ।
ਹੂੰ ਹਾਂ,
ਇਹ ਤਾਂ ਉਹ ਚੀਜ਼ ਦਿਖਾਉਣ ਲੱਗ ਗਿਆ ਸਾਨੂੰ ਸ਼ੇਖ ਚਿੱਲੀਆਂ ਵਾਲੀ। ਤੂੰ ਇਹ ਦੇਖ ਵੀ ਤੇਰਾ ਇਕੱਲੇ ਦਾ ਸ਼ਹਿਰ ਤਾਂ ਮੁੱਲ ਲਿਆ ਹੋਇਆ।
ਬਿਲਕੁਲ।
ਸੰਗਰੂਰ ਸ਼ਹਿਰ ਸਾਡੀ ਸ਼ਾਨ ਆ ਪੰਜਾਬ ਦੀ।
ਹੂੰ
ਅਸੀਂ ਇੱਥੇ ਕੀ ਦੇਖ ਨਹੀਂ ਸਕਦੇ, ਕੀ ਘੁੰਮ ਫਿਰ ਨਹੀਂ ਸਕਦੇ, ਕੀ ਅਸੀਂ ਕੋਈ ਬਾਜ਼ਾਰ ਬਜ਼ਾਰੀ ਨਹੀਂ ਕਰ ਸਕਦੇ?
ਹੂੰ ਹੂੰ
ਸਾਤੋਂ ਕਾਹਦਾ ਡਰ ਹੈ? ਕਿਹੜੀ ਪਾਵਲ ਦਾ ਡਰ ਹੈ? ਇਹੀ ਪਾਵਲਾ ਦੇ ਵਿੱਚ ਤੂੰ ਜਾਂਦਾ ਸੀ, ਇਹਦੇ ਪਾਵਲ ਤੋਂ ਜਾ ਕੇ ਵੋਟ ਮੰਗਦਾ ਸੀ।
ਬਿਲਕੁਲ। ਹੂੰ
52 92 ਤੇਰੇ MLA ਜਿਤਾਏ ਨੇ, 92 ਕਿਹਦੇ ਲਈ ਜਿਤਾਏ ਸੀ?
ਹੂੰ ਹੂੰ ਬਿਲਕੁਲ।
ਇਨਸਾਫ ਲਈ। ਜੇ ਤੇਰੇ ਕਾਨੂੰਨ ਬਣਾਏ ਹੁੰਦੇ ਇਹ ਏਜੰਟ ਨਾ, ਮੈਂ ਸਾਰੇ ਏਜੰਟ ਨੂੰ ਮਾੜੇ ਨਹੀਂ ਕਹਿੰਦਾ, ਜਿਹੜੇ ਇਮੀਗ੍ਰੇਸ਼ਨ ਕਰਾਉਂਦੇ ਨੇ, ਆਈਲੈਟਸ ਕਰਾਉਂਦੇ, ਮੈਂ ਸਾਰਿਆਂ ਨੂੰ ਮਾੜੇ ਨਹੀਂ ਕਹਿੰਦਾ।
ਹੂੰ ਹੂੰ
ਕੁਝ ਮਾੜੇ ਹੋ ਜਾਂਦੇ ਨੇ, ਉਹਨਾਂ ਕਾਰਨਾਂ ਕਰਕੇ ਇਹ ਪੰਗਾ ਪਿਆ ਹੋਇਆ ਸਾਡਾ।
ਹੂੰ
ਜਿਹੜੇ ਬੰਦੇ ਮਾੜਾ ਕਹਿੰਦੇ ਨੇ, ਭਾਨੇ ਸਿੱਧੂ ਨੂੰ ਚੰਗਾ ਵੀ ਤਾਂ ਕਹਿੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਜੇ ਕੁਝ ਮਾੜਾ ਕਹਿੰਦੇ, ਚੰਗਾ ਵੀ ਤਾਂ ਕਹਿੰਦੇ ਨੇ। ਭਾਨਾ ਸਿੱਧੂ ਕੀ ਸਾਡਾ ਰਿਸ਼ਤੇਦਾਰ ਲੱਗਦਾ?
ਹੂੰ
ਸਾਡੀ ਕੀ ਲਿਹਾਜ਼ ਆ? ਸਾਡੀ ਹਮਦਰਦੀ ਆ। ਸਾਡੇ ਬੱਚਿਆਂ ਨੂੰ ਰੁਜ਼ਗਾਰ ਹੈ ਨਹੀਂ, ਅਸੀਂ ਪੈਸਾ ਲਾਉਂਦੇ, ਜ਼ਮੀਨ ਜਾਇਦਾਦ ਵੇਚਦੇ, ਘਰ ਵੀ ਵੇਚ ਲੈਂਦੇ ਕਈ ਵਾਰੀ, ਸਾਡਾ ਕੋਈ ਕੰਮ ਨਹੀਂ ਬਣਦਾ।
ਹੂੰ
ਕਈ ਵਾਰੀ ਏਜੰਟ 'ਚ ਕਮਜ਼ੋਰੀ ਰਹਿੰਦੇ, ਕੋਈ ਹੋਰ ਕਮਜ਼ੋਰੀ, ਸਾਡਾ ਪੈਸਾ ਵੀ ਮਰ ਜਾਂਦਾ, ਸਾਡੇ ਬੱਚੇ ਦੀ ਜ਼ਿੰਦਗੀ ਵੀ ਖਰਾਬ ਹੋ ਜਾਂਦੀ ਆ।
ਬਈ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਇਹ ਹੁਣ ਸੰਗਰੂਰ ਸ਼ਹਿਰ ਜਿਹੜਾ ਬਿਲਕੁਲ ਇੱਥੇ ਛਾਉਣੀ ਬਣਾ ਦਿੱਤਾ ਗਿਆ ਹੈਗਾ, ਜਿਵੇਂ ਇੱਕ ਭਗਵੰਤ ਮਾਨ ਨੇ ਗੱਲ ਵੀ ਕਹੀ ਸੀ, ਕਹਿੰਦਾ ਜੇ ਕਿਸੇ ਨੇ ਕੋਈ ਪ੍ਰੋਬਲਮ ਦੱਸਣੀ ਹੈਗੀ ਮੇਰੇ ਘਰ ਦਾ ਦਰਵਾਜ਼ਾ ਹਮੇਸ਼ਾ ਖੁੱਲ੍ਹਾ, ਜਦੋਂ ਮਰਜ਼ੀ ਆਓ। ਪਰ ਅੱਜ ਤੁਸੀਂ ਉਹ ਘਰ ਦੇ ਵਿੱਚ ਹੀ ਉਹਦੇ ਜਾ ਰਹੇ ਹੋ, ਗੱਲ ਕਰਨੀ ਜਾ ਰਹੇ ਹੋ, ਰੋਕਿਆ ਜਾ ਰਿਹਾ। ਤੁਹਾਨੂੰ ਕੀ ਲੱਗਦਾ ਜਿਹੜੀ ਬਚਨ ਕਰੇ ਸੀਗੇ, ਜਿਹੜੀਆਂ ਗੱਲਾਂ ਕਹੀਆਂ ਸੱਚੀਆਂ ਹੋਈਆਂ ਨੇ?
ਇਹ ਝੂਠ, ਬਿਲਕੁਲ ਝੂਠ। ਜੇ ਤੂੰ ਐਸੇ ਗੱਲ ਦਾ ਪਾਬੰਦ ਹੁੰਦਾ, ਤੂੰ ਤਾਂ ਖੁੱਲੇ ਦਿਲ ਨਾਲ ਕਹਿੰਦਾ ਭਾਈ ਤੁਹਾਨੂੰ ਦੁੱਖ ਤਕਲੀਫ ਆ, ਤੁਸੀਂ ਆਇਓ, ਮੈਂ ਤੁਹਾਨੂੰ ਚਾਹ ਪਾਣੀ ਦਾ ਇੰਤਜ਼ਾਮ ਕਰਕੇ ਰੱਖੂੰਗਾ, ਤੁਹਾਡੇ ਲਈ ਕੁਰਸੀਆਂ ਲਾ ਕੇ ਰੱਖੂੰ, ਜਿਵੇਂ ਰੈਲੀ 'ਚ ਲਾਉਂਦੇ ਨੇ।
ਹਾਂ ਹਾਂ
ਇਹ ਕਰਦਾ ਸਤਿਕਾਰ ਲੋਕਾਂ ਦਾ, ਲੋਕਾਂ ਦੀ ਸੁਣਦਾ ਗੱਲ।
ਹੂੰ
ਜੇ ਇਹਨੇ ਲਗਾਹਾਂ ਵਿਸ਼ਵਾਸ ਵਸਾਉਣਾ ਸੀ। ਬਾਈ ਜੀ ਇੱਕ ਗੱਲ ਮੇਰੀ ਨੋਟ ਕਰਿਓ ਹੁਣ, ਹਰੇਕ ਪਿੰਡ ਦੇ ਵਿੱਚ ਹਰੇਕ ਪਾਰਟੀ ਦੇ ਸਮਰਥਕ ਹੁੰਦੇ ਨੇ, ਠੀਕ ਹੈ ਨਾ?
ਹੂੰ ਬਿਲਕੁਲ।
ਇਹਨਾਂ ਦੇ ਜ਼ਿਆਦਾ ਐਮਐਲਏ ਆਉਣਗੇ, ਇਹੀ ਲੋਕ ਇਹਨਾਂ ਦੇ ਰੋੜੇ ਮਾਰਨਗੇ। ਕਹਿੰਦੇ ਲੋਕਾਂ ਨੇ ਤੁਹਾਡੇ ਰੋੜੇ ਮਾਰਿਆ ਕਰਨੇ ਨੇ, ਇਹਨਾਂ ਦੇ ਰੋੜੇ ਮਾਰਨਗੇ। ਮੇਰਾ ਬੋਲਿਆ ਯਾਦ ਰੱਖਿਓ। ਇਹ ਤਾਂ ਬੇਅੰਤ ਸਿੰਘ ਨਾਲ ਵੀ ਇਹਦੀ ਭੈੜੀ ਰੂਹ ਹੋ ਗਈ।
ਬਿਲਕੁਲ।
ਪਹਿਲਾਂ ਦੇਖ ਤੂੰ ਸਾਡੇ ਸਿੰਘ ਜੀਵੂ ਘਾਟ ਜੇਲ੍ਹ ਘੱਲੇ ਨੇ, ਕੀ ਇੱਥੇ ਜੇਲ੍ਹਾਂ ਮੁੱਕ ਗਈਆਂ ਸਾਡੇ ਲਈ? ਕੀ ਤੂੰ ਸਾਨੂੰ ਦਿਖਾਉਣਾ ਚਾਹੁੰਦਾ? ਕੀ ਤੂੰ ਸਾਨੂੰ ਸਿੱਖਾਂ ਨੂੰ ਦਬਾਉਣਾ ਚਾਹੁੰਦਾ?
ਇਹਦੀ ਸਰਕਾਰ 'ਚ ਸਭ ਤੋਂ ਵੱਧ ਧਰਨੇ ਲੱਗੇ ਨੇ।
ਇਹਦੀ ਸਰਕਾਰ 'ਚ ਹੋ ਰਿਹਾ ਹੈ ਕੁਛ?
ਇਹਦੀ ਸਰਕਾਰ 'ਚ ਹੀ ਮਾਂ ਸਭ ਤੋਂ ਵੱਧ ਧਰਨੇ ਲੱਗੇ ਨੇ। ਇਹ ਕਹਿੰਦੀ ਧਰਨੇ ਨਹੀਂ ਲੱਗਣ ਦਿੰਦਾ ਇੱਕ ਵੀ।
ਚਾਰ ਨਾਕੇ ਪਾਰ ਕਰਕੇ ਆਏ ਬਾਈ।
ਇਹਦੇ ਸਮਾਂ ਦੀ ਵੱਧ ਲੱਗੇ ਨੇ ਧਰਨੇ ਇਹਦੀ ਸਰਕਾਰ 'ਚ।
ਆ ਮਸਤ ਬਾਣੇ ਲਵੇ ਰੋਕਿਆ, ਫਿਰ ਇੱਥੇ ਰੋਕਿਆ ਜੀ, ਕਹਿ ਕੇ ਹਸਪਤਾਲ 'ਚ ਜਾਂਦੇ ਆ ਤਾਂ ਉਰੇ ਤੱਕ ਪਹੁੰਚੇ ਸੀ ਜੀ।
ਤਾਂ ਪਹੁੰਚੇ ਬਾਈ।
ਹਾਂ
ਪਰ ਹੁਣ ਅੱਗੇ ਵੀ ਕਿਹੜਾ ਜਾਣ ਦੇਣਾ, ਕਹਿੰਦੇ ਅੱਗੇ ਤਾਂ ਅਸੀਂ ਕਿਸੇ ਨੂੰ ਜਾਣ ਹੀ ਨਹੀਂ ਦੇਣਾ।
ਹਾਂ ਬਈ।
ਇਕੱਠੇ ਹੋ ਕੇ ਜਾਵਾਂਗੇ, ਅਸੀਂ ਸਾਰੇ ਜਾਵਾਂਗੇ।
ਜ਼ੋਰ ਲਾਉਣਾ, ਧੱਕਾ ਮਾਰਾਂਗੇ, ਪੂਰਾ ਹੱਲਾ ਮਾਰਾਂਗੇ, ਜ਼ੋਰ ਮਾਰ ਕੇ ਦੇਖਦੇ ਹਾਂ, ਹੱਲਾ ਮਾਰਾਂਗੇ। ਪੁਲਿਸ ਕਿੰਨੇ ਕਾਲੋਂ ਬੰਦ ਕਰੂ?
ਕਿਹੜਾ ਬਾਈ, ਕਿਹੜਾ ਕਿਹੜਾ ਤੋੜਤਾ?
ਹਰੀਗੜ੍ਹ ਵਾਲਾ ਬਈ। ਹਾਂ।
ਲਓ ਵੀ ਜਿਹੜੇ ਲੋਕਾਂ ਦਾ ਜਿਹੜਾ ਰੋਸ ਆਗਾ, ਲੋਕਾਂ ਦਾ, ਲੋਕ ਚਾਲੇ ਪਾ ਰਹੇ ਨੇਗੇ ਤੇ ਅੱਗੇ ਨੂੰ ਕੂਚ ਕਰ ਰਹੇ ਨੇਗੇ।
ਚਲੋ ਫੇਰ ਚਾਲੇ ਪਾਈਏ।
ਜੀ ਜੀ ਜੀ।
ਬੋਲੇ ਸੋਨਿਆ।
ਭਗਵੰਤ ਮਾਨ, ਗੁਰਬਾਣੀ ਦੀ ਰੋਸ਼ਨੀ ਵਿੱਚ ਮੈਂ ਤੈਨੂੰ ਇੱਕ ਭਵਿੱਖਬਾਣੀ ਕਰ ਰਿਹਾ। ਕੋਰਾ ਨਿਉ ਕਰੇ ਕਰਤਾਰ, ਇਹ ਲੋਕ ਸ਼ਕਤੀ ਹੈ। ਤੂੰ ਗਲਤੀਆਂ ਕਰ ਰਿਹਾ ਬਾਰ-ਬਾਰ, ਜਦੋਂ ਬਾਰ-ਬਾਰ ਗਲਤੀ ਕੀਤੀ ਜਾਵੇ ਉਹ ਗੁਨਾਹ ਬਣ ਜਾਂਦੀ ਹੈ, ਫਿਰ ਉਹਦਾ ਖਮਿਆਜਾ ਭੁਗਤਣਾ ਪੈਂਦਾ।
ਬਿਲਕੁਲ।
ਪਰ ਇਹ ਲੋਕ ਸ਼ਕਤੀ ਹੈ, ਭਵਿੱਖ 'ਚ ਜਦੋਂ ਤੈਨੂੰ ਭਾਨੇ ਸਿੱਧੂ ਵਾਂਗੂ ਨੰਗਾ ਕਰਕੇ ਕੁੱਟਣਗੇ, ਉਦੋਂ ਤੇਰੇ ਹੱਕ 'ਚ ਅਸੀਂ ਆਵਾਜ਼ ਉਠਾਵਾਂਗੇ। ਲੋਕ ਸ਼ਕਤੀ ਹੈ ਇਹ। ਸਾਡਾ ਦਿਲ ਦੇਖ ਤੂੰ ਤਾਂ ਯਾਰ, ਮੈਂ ਤੇਰਾ ਮਾਸੜ ਲੱਗਦਾ ਸਤੌਜ ਤੋਂ, ਜਗਮੇਲ ਸਿੰਘ ਖਾਲਸਾ ਅਹਿਮਦਪੁਰ। ਵੋਟ ਤੈਨੂੰ ਤਾਂ ਪਾਈ ਸੀ ਬਈ ਅਕਾਲੀਆਂ ਤੇ ਕਾਂਗਰਸ ਨੇ ਪੱਕਾ ਪਕਾ ਲਿਆ ਸੀ ਵੀ ਤੀਜਾ ਤਾਂ ਉਰੇ ਕੋਈ ਆਉਂਦਾ ਹੀ ਨਹੀਂ। ਉਹ ਯਾਰ ਸੁਰਤ ਕਰ, ਅਸੀਂ ਕੋਈ ਹੁੱਲੜਬਾਜ਼ ਆ ਯਾਰ? ਸਾਨੂੰ ਤੂੰ ਆਪਣੇ ਘਰ ਦੀ ਦੇਹਲੀ ਮੂਹਰੇ ਨਹੀਂ ਆਉਣ ਦਿੰਦਾ। ਕਿੱਡੇ ਅਫਸੋਸ ਦੀ ਗੱਲ ਹੈ। ਜੇ ਤੇਰੇ ਕੋਲੇ ਆਵਾਜ਼ ਪਹੁੰਚੀ, ਤੈਨੂੰ ਸ਼ੌਂਕ ਤਾਂ ਹੈਗਾ, ਤੂੰ ਮੋਬਾਈਲ ਤੇ ਬੈਠਾ ਰਹਿੰਦਾ। ਮੈਂ ਦੁਬਾਰਾ ਫੇਰ ਦੱਸਦਾ ਕਿ ਅਸੀਂ ਤੈਨੂੰ ਵੋਟ ਵੀ ਪਾਈ। ਜਗਮੇਲ ਸਿੰਘ ਖਾਲਸਾ, ਸਾਬਕਾ ਜਨਰਲ ਸਕੱਤਰ ਭਾਰਤੀ ਕਿਸਾਨ ਯੂਨੀਅਨ, ਜਿਹੜਾ lakha sidhana ਦੇ ਨਾਲ ਨਾਲ ਚੱਲ ਰਿਹਾ ਹੈ ਪੰਜਾਬ ਪੰਜਾਬੀਅਤ ਬਚਾਓ ਯਾਤਰਾ 'ਚ। ਸੋ ਜਿਹੜਾ ਕੁਛ ਤੂੰ ਕਰਨਾ ਕਰ ਲੈ, ਪਰ ਇਹ ਤੈਨੂੰ ਖਮਿਆਜਾ ਭੁਗਤਣਾ ਪਊਗਾ। ਲੋਕ ਸ਼ਕਤੀ ਮਹਾਨ ਹੁੰਦੀ ਹੈ। ਅਸੀਂ ਸ਼ਾਂਤਮਈ ਰਹਿੰਦੇ ਹੋਏ, ਕਿਉਂਕਿ ਲੋਕ ਸ਼ਕਤੀ ਸਤਾ ਸ਼ਕਤੀ ਤੋਂ ਵੱਡੀ ਹੈ। ਇਹਨੇ ਮੋਦੀ ਝੁਕਾਤਾ, ਇਹ ਸਾਡੇ ਫਾਇਦੇ 'ਚ ਗਈ ਆ ਜਿਹੜਾ ਤਾਂ ਤੁਹਾਨੂੰ ਸਾਨੂੰ ਆਉਣ ਨਹੀਂ ਦਿੱਤਾ।
ਬਿਲਕੁਲ।
ਪਿੰਡਾਂ 'ਚ ਪੁਲਿਸ ਭੇਜਤੀ, ਉਹ 7 ਨਾਕੇ ਪਾਰ ਕਰਨੇ ਪਏ। 60 ਕਿਲੋਮੀਟਰ ਤੇ ਸਾਡਾ ਪਿੰਡ ਹੈ, ਸਾਨੂੰ ਝੂਠ ਬੋਲ ਕੇ ਆਉਣਾ ਪਿਆ ਇੱਥੇ। ਅਸੀਂ ਹੁਣ ਅੱਗੇ ਵੀ ਜਾ ਰਹੇ ਹਾਂ ਜਿੱਥੇ ਤੱਕ ਜਾਇਆ ਗਿਆ। ਗ੍ਰਿਫਤਾਰੀ ਦੀ ਕੀ ਗੱਲ ਹੈ, ਚਾਹੇ ਸਾਡੇ ਨਾਲ ਭਾਨੇ ਸਿੱਧੂ ਤੋਂ ਵੀ ਬੁਰੀ ਕਰਦੇ, ਅਸੀਂ ਪਿੱਛੇ ਨਹੀਂ ਹਟਾਂਗੇ।
ਬਿਲਕੁਲ, ਮੈਂ ਕੈਮਰਾਮੈਨ ਨੂੰ ਕਹੂੰਗਾ ਕਾਰ ਮੁਰਦਾ।
ਪੰਜਾਬ ਸਰਕਾਰ ਮੁਰਦਾਬਾਦ।
ਸੋ ਦੇਖ ਸਕਦੇ ਹੋ ਕਿ ਨਾ ਪਿੱਛੇ ਮੈਂ ਦੱਸ ਦੇਣਾ ਜਿਹੜਾ ਸਾਹਮਣੇ ਚੌਕ ਤੁਹਾਨੂੰ ਦਿਖਾਈ ਦੇ ਰਿਹਾ, ਨਾਨਕਿਆਣਾ ਚੌਕ ਹੈਗਾ, ਤੇ ਇਸ ਤੋਂ ਕੁਝ ਕਿਲੋ, ਵੱਧ ਤੋਂ ਵੱਧ 1 ਕਿਲੋਮੀਟਰ ਦੀ ਦੂਰੀ ਤੇ ਭਗਵੰਤ ਮਾਨ ਦੀ ਕੋਠੀ ਹੈਗੀ, ਜਿੱਥੇ ਕਿ ਜਿਹੜਾ ਲੋਕਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਬਿਲਕੁਲ ਜਿਹੜਾ ਸੰਗਰੂਰ ਇਸ ਸਮੇਂ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈਗਾ। ਤੇ ਦੇਖ ਸਕਦੇ ਹੋ ਜਿਹੜਾ ਇਹ ਹਜੂਮ ਹੈਗਾ ਲੋਕਾਂ ਦਾ, ਜਿਹੜਾ ਲੋਕਾਂ ਦਾ ਹਜੂਮ ਹੈਗਾ ਭਾਨੇ ਸਿੱਧੂ ਦੇ ਹੱਕ ਦੇ ਲਈ ਆਇਆ ਹੈਗਾ, ਤੇ ਬਹੁਤ ਘੱਟ ਲੋਕ ਨੇ ਇਹ ਜਿਹੜੇ ਕਿ ਬਹੁਤ ਹੀ ਨਾਕਿਆਂ ਦੇ ਉੱਤੋਂ ਗੁਜ਼ਰਦੇ ਹੋਏ ਜਾਂ ਫਿਰ ਵੱਖ-ਵੱਖ ਨਾਕਿਆਂ ਦੇ ਉੱਤੋਂ ਝੂਠ ਬੋਲ ਕੇ ਅੱਗੇ ਆਏ ਨੇਗੇ, ਤੇ ਬਹੁਤ ਲੋਕਾਂ ਨੂੰ ਮਗਰ ਰੋਕ ਦਿੱਤਾ ਗਿਆ ਤੇ ਹਿਰਾਸਤਾਂ ਵੀ ਪਾ ਦਿੱਤੇ ਗਏ ਨੇ। ਹੁਣ ਇਹੀ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਅੱਜ ਜਿਹੜੀ 3 ਤਰੀਕ ਦੀ ਕਾਲ ਕੀਤੀ ਗਈ ਸੀ ਉਹਦਾ ਕੀ ਰਜਿਸਟਰ ਕੀ ਸਿੱਟਾ ਨਿਕਲਦਾ।